ਵੀਰ ਦਾ ਦਿਲੋਂ ਧੰਨਵਾਦ ਆ। ਆ ਕਹਿੰਦੇ ਬੁੱਟਰ ਪਿੰਡ ਤੋਂ ਪੁੱਜਿਆ, ਜਦ ਬਰਨਾਲੇ ਤੋਂ ਮੋਗੇ ਨੂੰ ਜਾਈਏ, ਬੁੱਟਰ ਪਿੰਡ ਤੋਂ ਪੁੱਜਿਆ ਪੀਲਾ ਸੋਨਾਲੀਕਾ, ਆ ਸੌਰੀ International ਚਾਰ ਸੌ ਚੁਤਾਲੀ ਪੀਲਾ ਜਿਹੜਾ ਬੁੱਟਰ ਪਿੰਡ ਦਾ ਮੇਰੇ ਮਿੱਤਰੋ, ਜ਼ਿਲ੍ਹਾ ਮੋਗੇ ਦਾ ਬੁੱਟਰ ਪਿੰਡ ਬੜਾ ਪ੍ਰਸਿੱਧ ਆ। ਲਓ ਸਾਹਮਣੇ ਕਹਿੰਦੇ ਜਿਹਨੇ ਪੂਰਨਮਾਸੀ ਨਾਵਲ ਪੜ੍ਹਿਆ ਨਾ, ਬੁੱਟਰ ਪਿੰਡ ਦੀ ਗੱਲ ਵੱਧ ਤੋਂ ਵੱਧ ਉਸ ਨਾਵਲ ਦੇ ਵਿੱਚ ਹੋਈ ਹੈ ਤੇ ਕਹਿੰਦੇ ਉੱਥੋਂ ਪੁੱਜਿਆ ਹੋਇਆ ਇਹ ਟਰੈਕਟਰ। ਦੂਜੇ ਪਾਸੇ ਗਲਵੱਟੀ ਤੇਰਾ ਪਿੰਡ ਲੈ ਲੱਭ ਉਹਨੂੰ, ਮੈਨੂੰ ਲੋੜ ਪੈਂਦੀ ਰਹਿੰਦੀ ਹੈ ਜੀ। ਗਲਵੱਟੀ ਪਿੰਡ ਤੋਂ ਪੁੱਜਿਆ ਹੋਇਆ ਟਰੈਕਟਰ ਆ। ਇਹ ਟਰੈਕਟਰ ਨੇ ਮੈਂ ਜਿਹੜਾ ਮੇਲਾ ਬੋਲ ਰਿਹਾ ਗਿਆਰਾਂ ਤਰੀਕ ਨੂੰ ਚਾਂਦਪੁਰੇ ਫਰਵਰੀ ਚ, ਜਾਂ ਪਹਿਲੀ ਵਾਰ ਮੇਲਾ ਹੋਇਆ ਨਾ ਉੱਥੇ ਦੋ ਹਜ਼ਾਰ ਉੱਨੀ ਚ, ਤਾਂ ਕਹਿੰਦੇ ਆਹ ਗਲਵੱਟੀ ਵਾਲੇ ਜੌਂਡੀਅਰ ਨੇ ਕਹਿੰਦੇ ਮੋਟਰਸਾਈਕਲ ਜਿੱਤਿਆ ਸੀਗਾ।
ਹਾਂਜੀ, ਉਧਰੋਂ ਮਾਝੇ ਵਾਲੇ ਜਿਹੜੇ ਮਾਝੇ ਵਾਲੇ ਮੁੰਡੇ।
ਉਧਰ ਸਨਮਾਨ ਕੀਤਾ ਜਾ ਰਿਹਾ ਸਾਡੇ ਮਾਝੇ ਵਾਲੇ ਵੀਰਾਂ ਦਾ, ਉਚੇਚੇ ਤੌਰ ਤੇ ਧੰਨਵਾਦ ਆ।
ਹਾਂਜੀ ਹਾਂ,
ਇਹ ਸਾਡੇ ਵੀਰ ਮਾਝੇ ਵਾਲੇ ਉਰੇ ਆ ਜਾ ਕਹਿੰਦੇ ਐਵੇਂ ਬਿੱਟੂ ਬਿੱਟੂ ਡਿਜੀਟਲ ਸਟੂਡੀਓ ਰਣੀਕੇ ਵੀਰਾਂ ਦਾ ਦਿਲੋਂ ਧੰਨਵਾਦ ਆ।
ਉਹ ਖੜ ਜਾ ਬਾਈ ਓਏ ਖੜ।
ਅਦਰ ਇੱਕ ਦੋ ਤਿੰਨ ਲਾਈਵ ਸਟਿਲ ਕੈਮਰੇ ਵਾਲੇ ਵੀਰਾਂ ਦਾ ਧੰਨਵਾਦ ਆ। ਆ ਵੀਰਾਂ ਦਾ ਕਮੇਟੀ ਦੇ ਵੱਲੋਂ ਇੱਕੀ ਸੌ ਦੇ ਨਾਲ ਸਨਮਾਨ ਤੇ ਨਾਲ ਕਹਿੰਦੇ ਪਲੱਸ ਟਰੋਫੀ।
ਦਲਵੀਰ ਬਾਬਾ ਜੀ ਹੰਡਿਆਏ ਤੋਂ ਸਾਡੇ ਭਰਾ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਸਾਡੇ ਭਰਾ ਦਾ, ਬਹੁਤ ਬਹੁਤ ਧੰਨਵਾਦ ਜੀ।
ਨਿਉਲੇ ਵੀਰੇ ਗਰਾਊਂਡ ਤੋਂ ਬਾਹਰ ਹੋ ਕੇ ਬਹਿ ਜਾਓ, ਟਰੈਕਟਰਾਂ ਨਾਲ ਆਏ ਨੇ ਜਿਹੜੇ ਬਾਈ ਬਣ ਕੇ, ਟਰੈਕ 'ਚ ਨਾ ਬੈਠੋ। ਨਿਉਲੇ ਨੂੰ ਵੀ ਬੇਨਤੀ ਹੈ।
ਹੈਲੋ ਵੀਰੇ, ਜ਼ਹਿਰੀ ਗਰੁੱਪ ਜੌਂਡੀਅਰ ਤੇ ਗੁਰਸਹਿਜ ਮੰਡੇਰ ਆਰ ਐਕਸ ਸੱਠ ਮਿੰਨੀ। ਉਸ ਤੋਂ ਬਾਅਦ ਰਾਂਝਾ ਗਰੁੱਪ ਆਰ ਐਕਸ ਤੇ ਨਪਿੰਦਰ ਬੱਗੋਆਣਾ ਅਰਜਨ ਅਲਟਰਾ, ਬੇਅੰਤ ਬੱਗੋਆਣਾ ਤਰਵੰਜਾ ਦਸ ਤੇ ਰਾਂਝਾ ਅਰਜਨ ਛੇ ਸੌ ਪੰਜ।
ਸਾਡੇ ਵੀਰ ਸੁੱਖ ਬੰਗਾ ਵਾਲੀ ਆਪਣਾ ਸਨਮਾਨ ਲੈਣ ਸਾਡੇ ਭਰਾ ਸੁੱਖ ਬੰਗਾ ਵਾਲੀ।
ਆ ਜਾਓ ਜੀ, ਅਗਲੇ ਮੈਚ ਦੇ ਲਈ ਦੋਨੇ ਟਰੈਕਟਰ ਰੈਡੀ ਨੇ ਬਾਈ। ਉਦੋਂ ਅਗਲੇ ਬੋਲ ਦੋ ਭਾਈ, ਹੁੱਕਾ ਓਕੇ ਰੱਖਿਓ, ਉਦੋਂ ਅਗਲੇ ਬੋਲ ਦੋ।
ਉਸ ਤੋਂ ਅਗਲਾ ਜੀ ਰਾਂਝਾ ਗਰੁੱਪ ਆਰ ਐਕਸ ਤੇ Napinder Bagguana Arjan ultra.
Raja group R X Napinder Baggo ਵਾਲਾ ਅਰਜਨ ਅਲਟਰਾ ਤਿਆਰ ਰਹਿਣ ਬਈ ਟਰੈਕਟਰ। ਉਧਰ ਕਹਿੰਦੇ ਸਨਮਾਨ ਹੋ ਰਿਹਾ ਸੁੱਖ ਬੰਗਾ ਵਾਲੀ ਬਾਈ ਦਾ। Raja group R X Napinder Baggoana Arjan ultra, ground 'ਚ ਲਿਆਓ ਬਈ ਟਰੈਕਟਰ।
ਭਾਈ ਦੇਖੀ ਓਏ।
ਆਹ ਸਾਹਮਣੇ ਕਹਿੰਦੇ ਖੇਡ ਦੇ ਮੈਦਾਨ ਦੇ ਵਿੱਚ ਮੈਚ ਚੱਲ ਰਿਹਾ, ਇਹਦੇ ਵਿੱਚੋਂ ਗਲਵੱਟੀ ਵਾਲਾ ਜੇਤੂ ਹੈ ਕਿ ਆਪਣੇ ਲਈ ਹਰ ਕੋਈ ਕਰਦਾ ਏ ਜੀ। ਇਹ ਧੀਰੇ ਨੇ ਰਾਤ ਹੀ ਭੇਜੀ ਆਪਾਂ ਨੂੰ ਲੈਣ ਕਿ ਆਪਣੇ ਲਈ ਹਰ ਕੋਈ।
ਲਾਡੀ ਲਾਡੀ ਢਿੱਲੋਂ ਦਾ ਸਨਮਾਨ ਜੀ।
ਹਾਂਜੀ, ਲਾਡੀ ਢਿੱਲੋਂ ਦਾ ਸਨਮਾਨ, ਗੱਲ ਸਾਂਝੀ ਕਰਾਂਗੇ।
ਲਾਡੀ ਢਿੱਲੋਂ ਜੀ ਆ ਜਾਓ ਕਿਤੋਂ। ਲਾਡੀ ਢਿੱਲੋਂ।
ਆ ਲਵੀ ਖੜਾ ਜੀ ਛੋਟੀ। ਲਾਡੀ ਢਿੱਲੋਂ ਸਨਮਾਨ ਲੈ ਲੈ ਬਾਈ ਜਲਦੀ। ਲਾਡੀ ਬਾਈ ਲੈ ਲੈ।